ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਹੀ ਰਿਹਾ ਹੈ ਸੱਯਾਹਤੋ ਬਾਬਾ ਨਾਨਕ ਮੁਕਤਾ, ਤੇ ਇਹਦੇ ਵਿੱਚ ਆਪਾਂ ਹੁਣ ਪੰਜਵੇਂ ਅਧਿਆਇ ਤੇ ਪਹੁੰਚੇ ਹੋਏ ਹਾਂ, ਜਿਹਦੇ ਵਿੱਚ ਆਪਾਂ ਜਾਣਦੇ ਹਾਂ ਵੀ ਜਿਹੜੇ ਮੁਸ਼ਤਾਕ ਹੁਸੈਨ ਜੀ ਨੇ, ਉਹ ਹੁਣ ਅੰਮ੍ਰਿਤ ਛਕ ਕੇ ਪ੍ਰਿਥੀਪਾਲ ਸਿੰਘ ਜੀ ਬਣ ਚੁੱਕੇ ਨੇ ਤੇ ਹੁਣ ਉਹ ਆਪਾਂ ਨੂੰ ਗੁਰਸਿੱਖੀ ਬਾਰੇ ਦੱਸ ਰਹੇ ਨੇ, ਜੋ ਕਿ ਉਹ ਖੋਜਾਂ ਕਰਦੇ ਰਹਿੰਦੇ ਨੇ ਗੁਰਸਿੱਖੀ ਦੇ ਬਾਰੇ 'ਚ। ਤੇ ਉਹ ਕਹਿੰਦੇ ਨੇ ਗੁਰਸਿੱਖੀ ਨਿਜਾਤ ਦਾ ਘਰ ਹੈ। ਨਿਜਾਤ ਮਤਲਬ ਮੁਕਤੀ। ਕਹਿੰਦੇ ਹੁਣ ਜਿਹੜੇ ਨਿਜਾਤ ਅੱਖਰ ਹੈ, ਇਹ ਸੰਸਕ੍ਰਿਤ ਦਾ ਸ਼ਬਦ ਆ, ਜਿਸ ਦੇ ਅਰਥ ਨੇ ਆਵਾਗੌਣ ਤੋਂ ਰਹਿਤ, ਮੁਕਤੀ ਜਾਂ ਮੋਕਸ਼, ਜਾਂ ਜਿਹਨੂੰ ਨਿਰਵਾਣ ਕਹਿ ਦਿੰਦੇ ਨੇ। ਅਰਥ ਇੱਕੋ ਹੀ ਨੇ। ਲੋਕੀ ਇਸ ਅੱਖਰ ਨੂੰ ਅਰਬੀ ਦਾ ਲਫ਼ਜ਼ ਜਾਣਦੇ ਨੇ ਤੇ ਫਤਿਹ, ਖਲਾਸੀ ਅਰਥ ਕਰਦੇ ਨੇ, ਪਰ ਹੈਗੇ ਕਹਿੰਦੇ ਸਾਰੇ ਅਰਥ ਜਿਹੜੇ ਨੇ ਉਹ ਸਮਾਨ ਹੀ ਨੇ। ਹਰ ਇੱਕ ਜੀਵ ਕਹਿੰਦੇ ਨਿਜਾਤ ਜਾਂ ਮੁਕਤੀ ਮੰਗਦਾ ਹੈ ਤੇ ਦੁਨੀਆ ਦਾ ਹਰ ਮਜ਼ਹਬ ਵੀ ਨਿਜਾਤ ਦਾ ਢੋਲ ਗਲ 'ਚ ਪਾਈ ਕਹਿੰਦੇ ਵਜਾਈ ਜਾ ਰਿਹਾ ਹੈ ਕਿ ਮੇਰੇ ਹੀ ਰਾਹੀਂ ਮੋਕਸ਼ ਹੈ। ਪਰ ਕਹਿੰਦੇ ਬਹੁਤ ਘੱਟ ਜੀਵ ਨੇ ਜਿਨ੍ਹਾਂ ਨੂੰ ਨਿਜਾਤ ਜਾਂ ਮੋਕਸ਼ ਦੇ ਰਾਹ ਜਿਹੜੇ ਨੇ ਉਹ ਯਾਦ ਨੇ, ਤੇ ਬਹੁਤ ਘੱਟ ਨੇ ਜੋ ਇਹਦੇ ਲਈ ਯਤਨ ਕਰਦੇ ਨੇ। ਕਹਿੰਦੇ ਮੋਕਸ਼ ਦੀ ਰਾਹ ਦੱਸਣ ਵਾਲੇ ਤਾਂ ਅਸਲੋਂ ਹੀ ਬਹੁਤ ਘੱਟ ਨੇ। ਜਗ ਮੈਂ ਵਿਰਲੇ ਕੋਈ ਕੇ, ਜਿਨ੍ਹਾਂ ਨੂੰ ਕਹਿੰਦੇ ਸਿੱਧੇ ਰਾਹੇ ਨਿਜਾਤ ਦੀ ਰਾਹ ਯਾਦ ਹੋਵੇ ਜਾਂ ਨਿਜਾਤ ਹਾਸਲ ਕਰ ਚੁੱਕੇ ਹੋਣ, ਉਹ ਅਸਲੋਂ ਕੋਈ ਕੇ ਮਤਲਬ ਕੋਈ ਕੋਈ ਹੀ ਹੈ। ਦੁਨੀਆ ਦੇ ਲੋਕਾਂ 'ਚ ਇਸੇ ਚੀਜ਼ ਨੇ ਬਹੁਤਾ ਫਸਾਦ ਤੇ ਭੇੜ ਪਵਾਇਆ ਹੋਇਆ ਹੈ ਤੇ ਇਹਦਾ ਪ੍ਰਚਾਰ ਵੀ ਲੋਕੀ ਬਹੁਤ ਕਰ ਰਹੇ ਨੇ। ਅਸਲ ਗੱਲ ਇਹ ਹੈ ਕਿ ਫਿਰਕਾ ਪ੍ਰਸਤੀ ਨੇ ਕਹਿੰਦੇ ਅਸਲੀਅਤ ਦੇ ਉੱਤੇ ਪਰਦਾ ਪਾ ਰੱਖਿਆ ਹੈ। ਸਭ ਤੋਂ ਵੱਡਾ ਕਹਿੰਦੇ ਨਿਜਾਤ ਦਾ ਦਾਅਵਾ ਕਰਨ ਵਾਲੇ ਨੇ ਮੁਸਲਮਾਨ। ਉਹਨਾਂ ਨੇ ਨਿਜਾਤ ਦੇ ਮੁਤਾਬਕ ਤਾਂ ਦੇਖਿਆ ਹੈ ਕਿ ਕੁਰਾਨੀ ਨਿਜਾਤ ਨਾਲ ਹਿੰਦੂ, ਸਿੱਖ ਅਵਸ਼ ਬਖਸ਼ੇ ਜਾਣਗੇ, ਪਰ ਕਹਿੰਦੇ ਕੁਰਾਨ ਵਾਲੇ ਆਪ ਨਹੀਂ ਬਖਸ਼ੇ ਜਾਣਗੇ। ਹੁਣ ਇਹਦੇ ਲਈ ਇਹਨਾਂ ਨੇ ਉਦਾਹਰਨ ਦਿੱਤੀ ਹੈ ਕਿ ਆਪਾਂ ਦੇਖ ਸਕਦੇ ਹਾਂ, ਲਿਖਿਆ ਹੋਇਆ ਹੈ ਕੁਰਾਨ ਮਜੀਦ ਸੂਰਤ ਬਕਰ ਦੇ ਵਿੱਚ, ਜਿਹਦੇ ਅਰਥ ਨੇ ਕਿ ਹਰ ਕੋਈ ਮੁਸਲਮਾਨ ਹੈ, ਯਹੂਦੀ ਹੈ, ਈਸਾਈ ਹੈ ਜਾਂ ਬੇਦੀਨ ਹੈ, ਇਹਨਾਂ ਚੋਂ ਜੋ ਵੀ ਖੁਦਾ ਦੀ ਹਸਤੀ ਨੂੰ ਮੰਨੇ ਤੇ ਪਰਲੋ ਨੂੰ ਮੰਨੇ, ਚੰਗੇ ਕੰਮ ਤੇ ਨੇਕ ਅਮਲ ਕਰੇ, ਉਹ ਕਹਿੰਦੇ ਨਜ਼ਦੀਕ ਨੇ ਅੱਲਾਹ ਦੇ ਤੇ ਉਹਨਾਂ ਨੂੰ ਕੋਈ ਡਰ ਨਹੀਂ।
ਤੇ ਜੇ ਤੁਸੀਂ ਚਾਹੋ ਕਿ ਤੁਹਾਡੇ ਵਿੱਚੋਂ ਇੱਕ ਟੋਲਾ ਜੋ ਸਦਾ ਦੇਵੇ ਲੋਕਾਂ ਨੂੰ ਤਰਫ ਨੇਕੀ ਦੇ, ਮਤਲਬ ਲੋਕਾਂ ਨੂੰ ਨੇਕੀ ਦੇ ਰਾਹ ਤੇ ਪਾਵੇ ਤੇ ਚੰਗੇ ਕੰਮ ਕਰਨ ਦੀ ਸਲਾਹ ਦੇਵੇ ਤੇ ਮਨਾ ਕਰੇ ਬੁਰੇ ਕੰਮਾਂ ਤੋਂ, ਉਸ ਟੋਲੇ ਦੀ ਕਹਿੰਦੇ ਮੁਕਤੀ ਹੋਊਗੀ। ਹੁਣ ਇਹ ਲਿਖਿਆ ਹੋਇਆ ਹੈ ਕੁਰਾਨ ਮਜੀਦ ਸੂਰਤ ਆਲੇ ਇਮਰਾਨ ਦੇ ਵਿੱਚ। ਹੁਣ ਇੱਥੇ ਦੱਸਦੇ ਨੇ ਪ੍ਰਿਥੀਪਾਲ ਸਿੰਘ ਜੀ, ਕਹਿੰਦੇ ਉਕਤ ਕੌਲੇ ਕੁਰਾਨੀ ਦੇ ਲਿਹਾਜ਼ ਨਾਲ ਤਾਂ ਹਿੰਦੂ, ਸਿੱਖਾਂ ਤੇ ਹੋਰ ਗੈਰ ਮੁਸਲਮਾਨ ਕੌਮਾਂ ਈਸ਼ਵਰ ਨੂੰ ਮੰਨਦੀਆਂ ਨੇ ਤੇ ਸੱਚੇ ਦਿਲੋਂ ਉਸ ਤੇ ਭਰੋਸਾ ਰੱਖਦੀਆਂ ਨੇ ਤੇ ਈਸ਼ਵਰੀ ਪਰਲੋ ਤੇ ਉਸ ਦੇ ਸੁੱਖਾਂ ਦੁੱਖਾਂ ਨੂੰ ਵੀ ਸੱਤ ਕਰ ਮੰਨਦੇ ਨੇ। ਆਪਣੇ ਇਸ਼ਟ ਅਕੀਦੇ ਦੀ ਸਿੱਖਿਆ ਤੇ ਅਮਲ ਵੀ ਕਰਦੇ ਨੇ। ਕਹਿੰਦੇ ਜੇ ਕੁਰਾਨ ਸੱਚਾ ਹੈ ਤਾਂ ਅਨਮਤਾਂ ਦੀ ਤਾਂ ਗਤੀ ਹੀ ਹੈ ਤੇ ਕੁਰਾਨ ਮਤ ਵਾਲੇ ਨਰਕਾਂ 'ਚ ਹੀ ਜਾਣਗੇ, ਕਿਉਂਕਿ ਕੁਰਾਨ ਮਜੀਦ ਦੀ ਤਾਲੀਮ ਦੱਸਦੀ ਹੈ ਕਿ ਮੁਸਲਮਾਨ, ਫਕੀਰ, ਔਲੀਆ, ਪੈਗੰਬਰ ਸਭ ਕਿਆਮਤ ਨੂੰ ਹੈਰਾਨ ਹੋ ਕੇ ਬਖਸ਼ਿਸ਼ ਦੇ ਇੰਤਜ਼ਾਰ ਦੇ ਵਿੱਚ ਖਲੋਤੇ ਹੋਣਗੇ, ਕਿਉਂਕਿ ਉਹਨਾਂ ਦੇ ਅਮਾਲ ਨਾਮਿਆਂ 'ਚ ਤਾਂ ਜਾਂ ਕਾਬਾ ਪ੍ਰਸਤੀ ਜਾਂ ਮੁਰਦਾ ਪ੍ਰਸਤੀ ਜਾਂ ਕਬਰ ਪ੍ਰਸਤੀ ਤੋਂ ਬਿਨਾਂ ਹੋਰ ਕੁਝ ਨਹੀਂ ਦਿਸੂਗਾ। ਕਹਿੰਦੇ ਜਿਨ੍ਹਾਂ ਲੋਕਾਂ ਦਾ ਆਪਣਾ ਨਾਮਾ ਅਮੈਲ ਗੇੜ ਖਾ ਰਿਹਾ ਹੈ, ਉੱਥੋਂ ਦੂਜਿਆਂ ਨੂੰ ਕੀ ਉਮੀਦ ਹੋ। ਇਹ ਕਿਹਾ ਅੱਗੇ ਦੱਸਦੇ ਨੇ ਸਾਨੂੰ ਪ੍ਰਿਥੀਪਾਲ ਜੀ, ਕਹਿੰਦੇ ਗੁਰੂ ਕਰਤਾਰ ਜਦ ਮਦੀਨੇ ਪੁੱਜੇ ਤਾਂ ਮਰਦਾਨੇ ਨੇ ਪੁੱਛਿਆ, ਬਾਬਾ ਮੇਰੇ ਰਸੂਲ ਦਾ ਕੀ ਹਾਲ ਹੈ? ਤਾਂ ਹਜ਼ੂਰ ਨੇ ਫਰਮਾਇਆ, ਮਰਦਾਨਿਆ ਅਜੇ ਮੁਹੰਮਦ ਵਤ ਜਨਮ ਆਵਣਾ ਹੈ। ਮਤਲਬ ਜਿਹੜੇ ਮੁਹੰਮਦ ਸਾਹਿਬ ਨੇ ਉਹਨਾਂ ਨੇ ਦੁਬਾਰਾ ਕਹਿੰਦੇ ਫੇਰ ਤੋਂ ਜਨਮ ਲੈਣਾ ਹੈ। ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਮਰਦਾਨੇ ਨੂੰ, ਕਹਿੰਦੇ ਆਵਾਗਮਨ ਚ ਆਹੇ ਤਰੰਗਣਾ ਚੋਂ ਨਿਕਲਿਆ ਨਹੀਂ, ਮਤਲਬ ਉਸਨੇ ਫਿਰ ਹਿੰਦੂ ਦੇ ਘਰ ਜਨਮ ਆਉਣਾ ਹੈ। ਪੰਦਰਾਂ ਸੌ ਬਰਸ ਉਸਦੀ ਬਹਿਸ਼ਤ ਚ ਅਰਬ ਲੈ, ਉੱਥੇ ਰਹਿਣਗੇ ਉਹ ਪੰਦਰਾਂ ਸੌ ਵਰੇ ਸਵਰਗ ਦੇ ਵਿੱਚ। ਫਿਰ ਜਦੋਂ ਕਹਿੰਦੇ ਪੰਦਰਾਂ ਸੌ ਵਰੇ ਪੂਰੇ ਹੋ ਜਾਣਗੇ ਤਾਂ ਫਿਰ ਉਹ ਹਿੰਦੂ ਦੇ ਘਰ ਜਨਮ ਲੈਣਗੇ ਤੇ ਸ਼ੂਦਰ ਦੇ ਘਰ ਜਨਮ ਲੈਣਗੇ। ਫਿਰ ਇਹਨਾਂ ਨੂੰ ਸਤਿਗੁਰ ਪਰਲੋਕੀ ਮਿਲੂਗਾ ਤਾਂ ਉਹਨਾਂ ਦਾ ਜਨਮ ਮਰਨ ਰਹਿਤ ਹੋ ਜਾਊਗਾ। ਜ਼ਰੂਰਤ ਬਹੁਤ ਆਹੀ, ਕਹਿੰਦੇ ਇੱਕ ਜਨਮ ਇਹਦਾ ਹਲੇ ਰਹਿੰਦਾ ਹੈ। ਇਹ ਹੈਗਾ ਸਾਧ ਸੰਗਤ ਜੀ ਜਨਮ ਸਾਖੀ, ਸਾਖੀ ਨੰਬਰ ਚਾਲੀ, ਸੁਲਤਾਨੀ ਛਾਪਾਖਾਨਾ ਅਠਾਰਾਂ ਸੌ ਚੁਹੱਤਰ ਈਸਵੀ ਦੇ ਵਿੱਚ।
ਅੱਗੇ ਕਹਿੰਦੇ ਨੇ, ਕਹਿੰਦੇ ਜਿਵੇਂ ਸ਼੍ਰੀ ਕਬੀਰ ਜੀ ਮਹਾਭਗਤ ਤੇ ਤੌਹੀਦ ਪ੍ਰਸਤ ਮਹਾਪੁਰਸ਼ਾਂ ਨੇ ਆਪਣੇ ਲਿਖਤ 'ਚ ਇਸ ਤਰ੍ਹਾਂ ਲਿਖਿਆ ਹੈ ਕਿ ਮੁਹੰਮਦ ਸਾਹਿਬ ਦੀ ਨਿਜਾਤ ਨਹੀਂ ਹੋਈ, ਉਹ ਫੇਰ ਪੈਦਾ ਹੋਣਗੇ ਤਾਂ ਸਤਿਗੁਰ ਕੇ ਉਪਦੇਸ਼ ਸੇ ਉਹ ਨਿਜਾਤ ਪਾਉਣਗੇ। ਮੁਹੰਮਦ ਬੋਧ ਦੇ ਵਿੱਚ ਉਹਨਾਂ ਨੇ ਲਿਖਿਆ ਹੈ। ਕਹਿੰਦੇ ਸ਼੍ਰੀ ਹਜ਼ੂਰ ਕਲਗੀਧਰ ਪਿਤਾ ਨੇ ਵੀ ਫਰਮਾਇਆ ਹੈ ਬਚਿੱਤਰ ਨਾਟਕ ਭਾਗ ਛੇਵਾਂ ਦੇ ਵਿੱਚ, ਕੋਈ ਪੜਤ ਕੁਰਾਨ ਕੋ ਕੋਈ ਪੜਤ ਪੁਰਾਨ, ਕਾਲ ਨਾ ਸਕਤ ਬਚਾਏ ਕੇ ਫੋਕਟ ਧਰਮ ਨਿਦਾਨ। ਚੌਪਈ, ਕਈ ਕੋਟ ਮਿਲ ਪੜਤ ਕੁਰਾਨਾ, ਬਾਚਤ ਕਿਤੇ ਪੁਰਾਨ ਅਜਾਨਾ। ਅੰਤ ਕਾਲ ਕੋਈ ਕਾਮ ਨ ਆਵਾ, ਦਾਉ ਕਾਲ ਕਾਹੂ ਨਾ ਬਚਾਵਾ। ਹੁਣ ਇੱਥੇ ਪ੍ਰਿਤੀਪਾਲ ਜੀ ਕਹਿੰਦੇ ਇਸਲਾਮ ਦੇ ਤੱਤ ਤੋਂ ਸਿੱਧ ਹੋ ਗਿਆ ਹੈ ਕਿ ਹਰ ਖੁਦਾ ਪ੍ਰਸਤ ਦੀ ਗਤੀ ਹੋਊਗੀ, ਪਰ ਜੇ ਖੁਦਾ ਦੀ ਪ੍ਰਸਤਸ਼ ਤੋਂ ਬਿਨਾਂ ਕਿਸੇ ਹੋਰ ਨੂੰ ਉਸ ਦੇ ਰਾਹ ਦਾ ਵਕੀਲ ਜਾਣ ਕੇ ਉਸ ਨੂੰ ਇੱਕ ਖਿਡੌਣਾ ਹੀ ਜਾਣ, ਗੌਰਾਂ ਮੜੀਆਂ ਆਦਿ ਦੀ ਪ੍ਰਸਤਿਸ਼ 'ਚ ਐਤਕਾਦ ਜਮਾ ਬੈਠੇਗਾ, ਉਹ ਨਰਕਾਂ ਦਾ ਬਾਲਣ ਬਣੂਗਾ। ਕਹਿੰਦੇ ਅੱਗੇ ਉਹ ਕਹਿੰਦੇ ਨੇ, ਕਹਿੰਦੇ ਗੁਰਸਿੱਖੀ ਏਕਤਾ ਦੀ ਕਾਇਲ ਹੈ ਤੇ ਆਪਣੇ ਗੁਰਾਂ ਦੀ ਤਾਲੀਮ ਦੀ ਹਾਮੀ ਚ ਆ ਕੇ ਸਿੱਖੀ ਸਿੱਖਿਆ ਗੁਰ ਵਿਚਾਰ ਦੇ ਭਾਵ ਚ ਆ ਕੇ ਉਹਨਾਂ ਨੂੰ ਨਿਜਾਤ ਮੋਕਸ਼ ਪਦ ਦੀ ਪ੍ਰਾਪਤੀ ਹੁੰਦੀ ਹੈ। ਸਿੱਖ ਦੇ ਅਰਥ ਹੀ ਕਹਿੰਦੇ ਸਿੱਖਿਆ ਨੂੰ ਧਾਰਨ ਕਰਨਾ ਹੈ। ਆਪਣੇ ਗੁਰੂ ਦੀ ਆਗਿਆ 'ਚ ਗੁਰੂ ਦੀ ਸਿੱਖਿਆ ਚੱਲਣ ਵਾਲੇ ਦਾ ਨਾਮ ਹੈ ਸਿੱਖ। ਸਿੱਖ ਉਸ ਦਾ ਨਾਂ ਹੈ ਜੋ ਸ੍ਰਿਸ਼ਟੀ ਦੇ ਪਦਾਰਥਾਂ ਤੋਂ ਮਨ ਬਿਰਤੀ ਨੂੰ ਹਟਾ ਕੇ ਸਤਿਗੁਰ ਦੇ ਚਰਨਾਂ 'ਚ ਲੀਨ ਹੋ ਜੇ। ਜਿਵੇਂ ਲਿਖਿਆ ਭਾਈ ਗੁਰਦਾਸ ਦੀ ਵਾਰ ਤੀਜੀ ਪੌੜੀ ਅਠਾਰਵੀਂ 'ਚ ਉਹਨਾਂ ਨੇ ਇਹ ਕਹਿੰਦੇ ਗੁਰਸਿੱਖ ਦੀ ਅਨੋਖੀ ਚਾਲ ਹੈ ਕਿ ਕਿਸੇ ਨੇ ਸਿੱਖੀ ਪ੍ਰਾਪਤ ਕਰਨੀ ਹੈ ਤਾਂ ਸਿੱਖੀ ਦਾ ਮੁਰਸ਼ਦ ਗੁਰਸਿੱਖੀ ਦਾਇਰੇ 'ਚ ਆਉਣ ਤੋਂ ਪਹਿਲਾਂ ਹੀ ਕਹਿੰਦਾ ਹੈ, ਭਾਈ ਜੇ ਤੈਨੂੰ ਉਸ ਪਰਿਪੂਰਨ ਪਰਮਾਤਮਾ ਨਾਲ ਪ੍ਰੇਮ ਹੈ, ਤੂੰ ਸੱਤ ਮਾਰਗ 'ਚ ਪੈਰ ਰੱਖਣ ਦਾ ਚਾਹਵਾਨ ਹੈ, ਤਾਂ ਜਿਉਂਦੇ ਜੀ ਸਿਰ ਤਲੀ ਤੇ ਰੱਖਣਾ ਸਿੱਖ, ਫੇਰ ਇਸ ਦਰਵਾਜ਼ੇ ਦੇ ਅੰਦਰ ਪੈਰ ਪਾਈਂ। ਦੇਖੋ ਕਹਿੰਦੇ ਸਿੱਖ ਬਾਬਾ ਦੀਪ ਸਿੰਘ ਸ਼ਹੀਦ ਜੀ ਗੁਰੂ ਸਿੱਖਿਆ ਦੀ ਕਮਾਈ ਦਾ ਸਦਕਾ ਸੀਸ ਤਲੀ ਤੇ ਰੱਖੀ ਅਠਾਰਾਂ ਸੇਰ ਦਾ ਭਾਰਾ ਖੰਡਾ ਵਾਹੀ ਤੁਰਿਆ ਜਾ ਰਿਹਾ ਹੈ। ਖੋਪੜੀ ਲਹਾਉਣ ਵੇਲੇ ਜਲਾਦ ਤਾਰੂ ਸਿੰਘ ਜੀ ਨੂੰ ਕਹਿੰਦਾ ਹੈ, ਤੈਨੂੰ ਪੀੜ ਨਹੀਂ ਹੁੰਦੀ? ਤਾਂ ਭਾਈ ਸਾਹਿਬ ਕਹਿੰਦੇ, ਪੁਰਖਾ, ਇਹ ਸਿਰ ਮੇਰਾ ਨਹੀਂ, ਮੇਰੇ ਮੁਰਸ਼ਿਦ ਨੇ ਮੈਨੂੰ ਕਿਹਾ ਸੀ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਸਤਿਗੁਰ ਜੀ ਨੇ ਸਿੱਖੀ ਚ ਆਉਣ ਵਾਲਿਆਂ ਨੂੰ ਲਾਲਚ ਨਹੀਂ ਦਿੱਤਾ। ਕਹਿੰਦੇ ਜਿਸ ਤਰ੍ਹਾਂ ਦੁਨੀਆ ਦੇ ਮਜ਼ਹਬਾਂ ਨੇ ਆਪਣੇ ਮਜ਼ਹਬਾਂ ਦੀ ਆਦਮ ਗਿਣਤੀ ਨੂੰ ਵਧਾਉਣ ਲਈ ਅਨੇਕ ਲਾਲਚ ਦਿੱਤੇ ਨੇ। ਮੁਸਲਮਾਨ ਤੁਰਕਾਂ ਨੇ ਕਹਿੰਦੇ ਬਹਿਸ਼ਤ ਤੇ ਬਹਿਸ਼ਤ 'ਚ ਹੂਰਾਂ, ਲੌਂਡੇ ਦੁੱਧ ਦੀਆਂ ਨਦੀਆਂ ਆਦਿ, ਤੇ ਹਿੰਦੂ ਮਤ ਨੇ ਕਹਿੰਦੇ ਸਵਰਗ, ਬੈਕੁੰਠ, ਇੰਦਰਪੁਰੀ ਆਦਿ ਦੇ ਲਾਲਚ ਦਿੱਤੇ ਨੇ। ਪਰ ਗੁਰੂ ਜੀ ਮਹਾਰਾਜ ਨੇ ਪਹਿਲਾਂ ਹੀ ਸੀਸ ਮੰਗ ਕੇ ਆਖਿਆ, ਕਾਮ ਕ੍ਰੋਧ ਲੋਭ ਮੋਹ ਤਜਾਰੀ, ਦ੍ਰਿੜ ਨਾਮ ਦਾਨ ਇਸਨਾਨ ਸੁਚਾਰੀ। ਸੂਹੀ ਮਹੱਲਾ ਪੰਜਵਾਂ, ਪੰਨਾ ਸੱਤ ਸੌ ਚਾਲੀ। ਸਿੱਖ ਤੋਂ ਪਹਿਲਾਂ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ ਆਦਿ ਛੁਡਾਉਣ ਦਾ ਵਾਅਦਾ ਕਰਨਾ, ਦਾਇਰੇ 'ਚ ਆਉਣ ਦੀ ਆਗਿਆ ਕੀਤੀ ਹੈ। ਜੇ ਆਦਮ ਗਿਣਤੀ ਵਧਾਉਣੀ ਹੁੰਦੀ ਕਹਿੰਦੇ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਾਰਾ ਪੰਜਾਬ ਤੇ ਫਰੰਟੀਅਰ ਜ਼ਰੂਰ ਸਿੱਖ ਹੁੰਦੇ। ਪਰ ਕਹਿੰਦੇ ਇੱਥੇ ਆਦਮ ਨੂੰ ਪਹਿਲਾਂ ਆਦਮ ਦੇ ਫਲਸਫੇ ਤੋਂ ਜਾਣੂ ਕਰਵਾਇਆ ਜਾਂਦਾ ਹੈ, ਮਤਲਬ ਨਾਮ, ਦਾਨ, ਇਸ਼ਨਾਨ, ਰਾਜਾ ਜੋਗੀ ਦੀ ਤਾਲੀਮ ਤੋਂ ਜਾਣੂ ਹੋਣਾ ਪੈਂਦਾ ਹੈ। ਇਸੇ ਰਾਹ ਨੂੰ ਕਹਿੰਦੇ ਖਾਨਿਓ ਤਿੱਖੀ ਵਾਲਿਓ ਨਿੱਕੀ ਏਤ ਮਾਰਗ ਜਾਣਾ ਦੱਸਿਆ ਗਿਆ ਹੈ। ਨਾਮ ਨੂੰ ਧਾਰਨ ਕਰਕੇ ਕਹਿੰਦੇ ਇਹਦੀ ਕਮਾਈ 'ਚ ਜਦੋਂ ਸਿੱਖ ਜੁੜਦਾ ਹੈ ਤਾਂ ਸਹਿਜ ਅਵਸਥਾ ਨੂੰ ਪ੍ਰਾਪਤ ਕਰਕੇ ਗ੍ਰਹਿਸਥ ਮਾਰਗ 'ਚ ਰਾਜ ਯੋਗੀ ਤਥਾ ਭਾਈ ਭਿਖਾਰੀ ਦਾ ਜੀਵਨ ਬ੍ਰਹਮ ਜੀਵ 'ਚ ਆ ਕੇ ਨਾਅਰਾ ਲਾ ਦਿੰਦਾ ਹੈ। ਰਾਜ ਨਾ ਚਾਹੋ, ਮੁਕਤੀ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਏ। ਗੁਰੂ ਸਿੱਖਿਆ ਕਹਿੰਦੇ ਮੋਕਸ਼ ਤੋਂ ਵੀ ਉੱਪਰਲੀ ਚਰਨ ਕਮਲਾਂ ਦੀ ਸਟੇਜ 'ਚ ਪਹੁੰਚਾ ਦਿੰਦੀ ਹੈ। ਦੁਨਿਆਵੀ ਜੀਵਨ 'ਚ ਭੈ ਕਾਹੂ ਕੋ ਦੀਤ ਨਹੀਂ ਦੇ ਦਾਇਰੇ 'ਚ ਆ ਕੇ ਪਿਛਲੇ ਤਪ ਦੇ ਸਦਕੇ ਦੁਨੀਆ 'ਚ ਉੱਚ ਪਦਵੀ ਪ੍ਰਾਪਤ ਕਰਦਾ ਹੈ। ਫਿਰ ਉਹ ਕਹਿੰਦੇ ਜਿਸ ਪਦਵੀ ਨੂੰ ਪ੍ਰਾਪਤ ਕਰਨ ਲਈ ਯੋਗੀਸ਼ਵਰ ਹਿਮਾਲਿਆ ਦੀਆਂ ਕੰਦਰਾਵਾਂ 'ਚ ਸਦੀਆਂ ਤੋਂ ਜੀਵਨ ਤਰਲਾ ਕਰ ਰਹੇ ਨੇ, ਜੰਗਲਾਂ 'ਚ ਭੁੱਖੇ ਤਿਹਾਏ ਪੁੱਠੇ ਲਟਕ ਰਹੇ ਨੇ, ਪਰ ਰਾਜ ਤੇ ਯੋਗ ਜਿਨ੍ਹਾਂ ਦਾ ਜ਼ਿਕਰ ਪਿੱਛੇ ਕਹਿੰਦੇ ਆ ਚੁੱਕਿਆ ਹੈ, ਇਹ ਦੋ ਚੀਜ਼ਾਂ ਗੁਰੂ ਕਰਤਾਰ ਨੇ ਸਿੱਖਾਂ ਦੇ ਹਿੱਸੇ ਹੀ ਪਾਈਆਂ ਨੇ।
ਜਿਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਨੇ ਫਰਮਾਇਆ ਹੈ, ਭਾਵ ਕਿ ਜੀਵ ਬੀਰ ਰਸ ਪੈਦਾ ਕਰਨ ਹਿੱਤ ਦੇਹ ਨੂੰ ਮਿੱਥਿਆ ਜਾਣੇ ਤੇ ਦੁਨੀਆ 'ਚ ਜ਼ੁਲਮ, ਰਾਖਸ਼ ਬੁੱਧੀ ਨੂੰ ਮਲੀਆਮੇਟ ਕਰਨ ਲਈ ਕੁਰਬਾਨੀ ਦੀ ਸਟੇਜ ਤੱਕ ਪੁੱਜਣ ਦਾ ਯਤਨ ਕਰੇ ਤੇ ਸ਼ਹੀਦ ਦੀ ਪਦਵੀ ਪ੍ਰਾਪਤ ਕਰੇ। ਇਹ ਸਾਰੇ ਸਵਈਏ ਨੂੰ ਕਹਿੰਦੇ ਯੋਗ ਮਾਰਗ ਗ੍ਰਹਿਸਥ ਆਸ਼ਰਮ 'ਚ ਉੱਚ ਦੱਸਦਿਆਂ ਗੁਰ ਕਰਤਾਰ ਜੀ ਬ੍ਰਹਮ ਗਿਆਨੀ ਦੀ ਉਚਾਈ ਤੇ ਪਹੁੰਚਾਉਣ ਦਾ ਸੁੱਚਾ ਉਪਦੇਸ਼ ਬਖਸ਼ਿਸ਼ ਕਰਦੇ ਨੇ, ਕਿਉਂਕਿ ਜਿਉ ਜਲ ਮੇ ਜਲ ਆਏ ਖਟਾਨਾ, ਇਸ ਅਵਸਥਾ 'ਚ ਕਹਿੰਦੇ ਗੁਰਸਿੱਖ ਨੇ ਪੁੱਜ ਕੇ ਗੁਰੂ ਚਰਨਾਂ 'ਚ ਲੀਨ ਹੋ ਕੇ ਅਭੇਦ ਹੋ ਜਾਣਾ ਹੈ। ਜਦੋਂ ਸਿੱਖ ਆਪਣੇ ਆਪ ਨੂੰ ਇੱਥੇ ਪਹੁੰਚਾਉਣ ਦੇ ਯਤਨ 'ਚ ਕਹਿੰਦੇ ਸਫਲ ਹੋ ਜਾਂਦਾ ਹੈ, ਉਦੋਂ ਚਰਨ ਸਰਨ ਗੁਰ ਏਕ ਪੈਂਡਾ ਜਾਏ ਚਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਸਾਰੀਆਂ ਸਿਫਤਾਂ ਗੁਰੂ ਜੀ ਨੇ ਸਿੱਖ ਨੂੰ ਹੀ ਦਿੱਤੀਆਂ ਨੇ। ਜਦੋਂ ਸਿੱਖ ਜਪ ਤੋਂ ਅਜਪ ਰੂਪ, ਯਾਨੀ ਆਪ ਜਪੋ ਅਵਰਾ ਨਾਮ ਜਪਾਵੋ, ਉਪੇਖਿਆ, ਮੈਤਰੀ, ਕਰੁਣਾ ਆਦਿ ਮੰਜ਼ਲਾਂ ਤੇ ਪਹੁੰਚ ਜਾਂਦਾ ਹੈ, ਤਾਂ ਗੁਰੂ ਆਪ ਉਹ ਸਿੱਖ ਦੀ ਮਹਿਮਾ 'ਚ ਬੋਲ ਉੱਠਦੇ ਨੇ, ਗੁਰਸਿੱਖਾਂ ਕੀ ਹਰੀ ਧੂੜ ਦੇਹੀ। ਉਹਨਾਂ ਹੀ ਕਹਿੰਦੇ ਮਨਜ਼ੂਰ ਨਜ਼ਰ ਸਿੱਖਾਂ ਲਈ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਮੇਰੀ ਖੱਲੋਂ ਮੌਜੜੇ ਗੁਰਸਿੱਖ ਹੰਢਾਂਦੇ। ਇਸ ਲਈ ਕਹਿੰਦੇ ਪਾਠਕ ਜੀਓ, ਉਕਤ ਗੁਰੂ ਆਸ਼ੇ ਤੋਂ ਸਿੱਧ ਹੋ ਗਿਆ ਹੈ ਕਿ ਗੁਰਸਿੱਖੀ ਮਾਰਗ ਹੀ ਸਭ ਮਾਰਗਾਂ ਤੋਂ ਸ਼੍ਰੇਸ਼ਠ ਤੇ ਮੁਕਤੀਦਾਤਾ ਹੈ। ਮਾਨਸ ਚੋਲਾ, ਫਿਰ ਕਹਿੰਦੇ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਚੋਲਾ ਪਾ ਕੇ ਹਕੀਕਤ ਤੋਂ ਖਾਲੀ ਰਹਿ ਜਾਣਾ। ਇੱਥੇ ਉਹ ਕੁਐਸਚਨ ਮਾਰਕ ਕਰਦੇ ਨੇ। ਕਹਿੰਦੇ ਸਭ ਤੋਂ ਵੱਡੀ ਇਸ ਅਣਗਹਿਲੀ, ਅਭਾਗਤਾ ਤੇ ਕਰਮਹੀਨਤਾ ਦੀ ਭਲਾ ਕੀ ਨਿਸ਼ਾਨੀ ਹੋ ਸਕਦੀ ਹੈ? ਇੱਕੋ ਇੱਕ ਮੋਖ ਸਰੂਪ ਘਰ ਬਾਬੇ ਨਾਨਕ ਦਾ ਹੀ ਹੈ, ਜਿਸ ਨੇ ਦ੍ਰਿੜ ਕਰਵਾਇਆ ਹੈ ਕਿ ਹਰੀ ਹਰੀ ਜਨ ਦੁਏ ਏਕ ਹੈ, ਯਥਾ ਪਾਵੇ ਮੁਕਤ ਨਾ ਹੋਰ ਥੈ ਕੋਈ। ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਬਹੁਤ ਹੀ ਸੋਹਣਾ ਜਿਹਾ ਸਵਾਧਿਆਇ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਣਾ ਤੁਹਾਨੂੰ ਸਵਾਧਿਆਇ ਕਿੱਦਾਂ ਦਾ ਲੱਗਿਆ। ਜਲਦੀ ਹੀ ਆਪਾਂ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।